ਸ਼ਹਿਰ ਵਾਸੀ ਵੀਰਾਂ ਨੂੰ, ਸਾਡੇ ਜਿੰਨੇ ਵੀ ਭਰਾਵੋ ਸ਼ਹਿਰ ਦੇ ਵਿੱਚ ਵਸਦੇ ਆ, ਪਿੰਡਾਂ ਦੇ ਵਿੱਚ ਵਸਦੇ ਆ, ਜਿਹੜਾ ਭਰਾਵੋ ਇੱਥੋਂ ਲੋਕਤੰਤਰ ਦੱਸਦੀ ਹੈ, ਇੱਥੋਂ ਦੀ ਸਰਕਾਰ ਕਹਿੰਦੀ ਹੈ ਤੁਹਾਡੀ ਲੋਕਾਂ ਦੀ ਸਰਕਾਰ ਹੈ, ਇਹ ਤੁਹਾਡੀ ਆਪ ਦੀ ਸਰਕਾਰ ਹੈ, ਤੁਹਾਡੀ ਪਿੰਡਾਂ 'ਚੋਂ ਚੱਲਣ ਵਾਲੀ ਸਰਕਾਰ ਹੈ।
ਅੱਜ ਮਨਜਿੰਦਰਜੀਤ ਪੱਤਰਕਾਰ ਤੇ ਪਾਏ ਝੂਠੇ ਪਰਚੇ ਦਾ ਵਿਰੋਧ ਕਰਦੇ ਹੋਏ ਵਿਧਾਇਕ ਐਮ ਐਲ ਏ ਬਲਕਾਰ ਸਿੱਧੂ ਦਾ ਪੁਤਲਾ ਫੂਕਿਆ ਜਾਣਾਗਾ।
ਆ ਜਿਹੜਾ ਇੱਥੋਂ ਦੇ ਇਹਨਾਂ ਦੇ ਆਪ ਦੇ ਐਮਐਲਏ ਨੇ ਬਲਕਾਰ ਸਿੱਧੂ ਨੇ, ਜੋ ਇੱਥੇ ਮਨਿੰਦਰਜੀਤ ਆ ਸਾਡਾ ਪੱਤਰਕਾਰ ਵੀਰ ਹੈ, ਜੋ ਭਰਾਵੋ ਖਰੀਦਿਆ ਨਹੀਂ ਜਾ ਸਕਦਾ, ਜੋ ਵਿਕ ਨਹੀਂ ਸਕਦਾ, ਜੋ ਚਿਪ ਨਹੀਂ ਸਕਦਾ, ਜੋ ਦਬ ਨਹੀਂ ਸਕਦਾ, ਉਹ ਸਰਕਾਰ ਨੇ ਇੱਥੋਂ ਦਾ ਜਿਹੜਾ ਇਹ ਐਮਐਲਏ ਬਲਕਾਰ ਸਿੱਧੂ, ਉਹਨੇ ਭਰਾਵੋ ਆਪਣੀਆਂ ਗਲਤੀਆਂ ਛੁਪਾਉਣ ਵਾਸਤੇ ਆ ਜਿਹੜਾ ਤੇ ਪਰਚਾ ਕਰਾਇਆ।
ਬਾਜਾ ਚੌਂਕ ਦੇ ਵਿੱਚ।
ਇਹ ਭਰਾਵੋ ਭੁਲੇਖਾ ਮੰਨ ਜੇ, ਇੱਥੋਂ ਦੀ ਭਗਵੰਤ ਮਾਨ ਸਰਕਾਰ ਆ, ਭੁਲੇਖਾ ਨਾ ਮੰਨੇ। ਇਹ ਕਿਤੇ ਇਹਨਾਂ ਨੂੰ ਲੱਗਦਾ ਹੋਊਗਾ ਵੀ ਮਨਿੰਦਰਜੀਤ ਇੱਕ ਹੈ, ਪਰ ਉਹ ਸਾਰੇ ਮਨਿੰਦਰਜੀਤ ਹੀ ਇੱਥੇ।
ਉਸ ਰੜਕ ਦੇ ਵਿੱਚੋਂ ਹੀ ਇਹਨਾਂ ਨੇ ਜੇ ਐਮਐਲਏ ਮੋਹਨ ਆਪ ਸਿੱਧਾ ਪਰਚਾ ਦਰਜ ਕਰਾਉਂਦਾ ਸੀ ਤਾਂ ਸਿੱਧਾ ਨਾਂ ਜੁੜ ਜਾਂਦਾ ਸੀਗਾ ਉਹਦਾ।
ਜਿੰਨਾ ਇੱਥੇ ਮੀਡੀਆ, ਜਿੰਨੇ ਲੋਕ ਹੈ, ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਅੱਜ ਇੱਥੇ ਬੈਠੇ ਆ, ਅਸੀਂ ਸ਼ਹਿਰ ਵਾਸੀਆਂ ਨੂੰ ਬੇਨਤੀ ਲੈ ਕੇ ਆਏ ਆ ਭਰਾਵੋ, ਆ ਜਿਹੜੀ ਸਰਕਾਰ ਆ ਤੁਹਾਡੀਆਂ ਔਰਤਾਂ ਨੂੰ ਅੱਜ ਅਸੀਂ ਹਜ਼ਾਰ ਹਜ਼ਾਰ ਰੁਪਈਆ ਅਸੀਂ ਦੇਵਾਂਗੇ।
ਤੇ ਇਸ ਕਰਕੇ ਹੁਣ ਇਹਨੇ ਆਪਦੇ ਚਹੇਤੇ ਐਮਐਲਏ ਦੇ ਰਾਹੀਂ, ਉਸ ਐਮਐਲਏ ਦਾ ਵੀ ਗਮਦੂਰ ਹੋਣਾ ਨਾਲ ਬਹੁਤ ਨੇੜਲਾ ਰਿਸ਼ਤਾ ਹੈ, ਤੇ ਆ ਜਿਹੜਾ ਐਮਐਲਏ ਪਿਛਲੇ ਦਿਨਾਂ ਦੇ ਵਿੱਚ ਕਹਿੰਦਾ ਸੀਗਾ ਕਿ ਮੇਰਾ ਤਾਂ ਮੈਂ ਤਾਂ ਗਮਦੂਰ ਹੋਣਾ ਨੂੰ ਜਾਣਦਾ ਹੀ ਨਹੀਂਗਾ, ਅਸੀਂ ਤੁਹਾਡੇ ਸਾਹਮਣੇ ਉਹ ਫੋਟੋਆਂ ਇਹਦੇ ਦਫ਼ਤਰ ਦੇ ਵਿੱਚ ਬੈਠੇ ਹੋਏ ਗਮਦੂਰ ਦੀਆਂ, ਇਹਦਾ ਜਿਹੜਾ ਪੀਏ ਆ ਟਰੱਕ ਯੂਨੀਅਨ ਦਾ ਪ੍ਰਧਾਨ ਆ ਜਿਹੜਾ ਰਾਮੇਆਣੇ ਵਾਲਾ, ਉਹਦੇ ਵੱਲੋਂ ਪਾਈ ਹੋਈ ਪੋਸਟ ਆ।
ਆ ਭਰਾਵੋ ਜਿਹੜੀ ਬੋਲੀ ਇਹਨਾਂ ਨੇ ਐਮਐਲਏ ਨੇ ਬੋਲੀ ਹੈ, ਉਹ ਤੁਹਾਨੂੰ ਕੈਮਰੇ ਦੇ ਸਾਹਮਣੇ ਨਹੀਂ ਅਸੀਂ ਦੱਸ ਸਕਦੇ। ਆਹ ਭਰਾਵੋ ਤੁਹਾਡੀ ਰਾਖੀ ਕਰਦੀਆਂ ਸਰਕਾਰਾਂ, ਜਿਹੜੇ ਤੁਸੀਂ ਆਪਣੇ ਬੜੇ ਚਾਵਾਂ ਨਾਲ ਬਣਾਈਆਂ ਸੀ, ਅੱਜ ਭਰਾਵੋ ਉਹੀ ਸਰਕਾਰਾਂ ਜਿਹੜਾ ਸਾਡਾ ਲੋਕਤੰਤਰ ਦਾ ਮੀਡੀਆ ਸਾਡਾ ਜਿਹੜਾ ਲੋਕਾਂ ਲਈ ਆਵਾਜ਼ ਚੁੱਕਦਾ, ਜਿਹੜੇ ਇੱਥੋਂ ਦੱਬੇ ਕੁਚਲੇ ਲੋਕਾਂ ਦੀ, ਜਿਵੇਂ ਚੰਦ ਭਾਨ ਦੇ ਵਿੱਚ ਹੋਇਆ ਮਜ਼ਦੂਰਾਂ ਨਾਲ, ਜਿਹੜੀ ਭਰਾਵੋ ਲੋਕਾਂ ਦੀ ਆਵਾਜ਼ ਚੁੱਕਦਾ ਉਹਦਾ ਗਲਾ ਘੁੱਟਣ ਤੇ ਹੋਇਆ।
ਅਸੀਂ ਕਹਿੰਦੇ ਆ ਦਿਖਾ ਲਓ, ਗਮਦੂਰ ਬੈਠਾ ਇਹਦੇ ਦਫ਼ਤਰ ਦੇ ਵਿੱਚ। ਇਸ ਤਰ੍ਹਾਂ ਦੀਆਂ ਵੀਡੀਓ, ਇਸ ਤਰ੍ਹਾਂ ਦੀਆਂ ਫੋਟੋਆਂ ਔਰ ਸਿੱਧੂ ਨੇ ਕੱਢ ਕੇ ਵੀ ਅਸੀਂ ਲਿਆਵਾਂਗੇ ਲੋਕਾਂ ਦੇ ਸਾਹਮਣੇ ਕਿ ਇਹ ਇੱਕੋ ਹੀ ਕੜੀ ਦੇ ਪਾਸੇ ਆ।
ਅਸੀਂ ਇੱਥੋਂ ਦੀ ਸਰਕਾਰ ਨੂੰ, ਭਗਵੰਤ ਮਾਨ ਨੂੰ ਦੱਸਣਾ ਚਾਹੁੰਦੇ ਹਾਂ, ਇਹ ਭੁਲੇਖਾ ਨਾ ਮੰਨੇ।
ਇਸ ਲਈ ਚੰਦ ਭਾਨ ਦੇ ਮਜ਼ਦੂਰਾਂ ਨੂੰ ਇਹ ਮਰੇ ਕਾਮ ਨੂੰ ਟੰਗਣਾ ਚਾਹੁੰਦੇ ਸੀ, ਪਰ ਪ੍ਰੈਸ ਨੇ ਜਿਸ ਤਰੀਕੇ ਨਾਲ ਮਨਿੰਦਰਜੀਤ ਸਿੱਧੂ ਹੁਣਾਂ ਨੇ ਦੂਜਾ ਪਾਸਾ ਲੋਕਾਂ ਦੇ ਸਾਹਮਣੇ ਲਿਆਂਦਾ ਕਿ ਕਿਵੇਂ ਜ਼ਬਰ ਹੋਇਆ ਮਜ਼ਦੂਰਾਂ ਦੇ ਉੱਤੇ, ਉਹਨੇ ਪਾਸਾ ਪਲਟਦਾ, ਬਾਜੀ ਪਲਟਦੀ।
ਜੇ ਪਰਚਾ ਵਾਪਸ ਨਾ ਹੋਇਆ ਤਾਂ ਅਸੀਂ ਇਹ ਸੜਕਾਂ ਤੇ ਅੱਗ ਮਚਾ ਦਿਆਂਗੇ। ਅੱਗ ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਿੰਨੀਆਂ ਜਥੇਬੰਦੀਆਂ ਆਈਆਂ, ਸਾਰਿਆਂ ਦਾ ਧੰਨਵਾਦ ਕਰਦੇ ਆ। ਭਰਾਵੋ ਜੇ ਮਨਿੰਦਰਜੀਤ ਆ ਆ ਲੋਕਾਂ ਦੀ ਆਵਾਜ਼ ਚੱਕਦਾ ਸੀ, ਲੋਕਾਂ ਦੇ ਨਾਲ ਹੈ, ਤਾਂ ਅੱਜ ਆ ਲੋਕਾਂ ਨੂੰ ਵੀ ਮਨਿੰਦਰਜੀਤ ਦੇ ਨਾਲ ਖੜਨਾ ਚਾਹੀਦਾ, ਇਹੀ ਸਾਡਾ ਸੁਨੇਹਾ ਹੈ। ਇਸ ਕਰਕੇ ਭਰਾਵੋ ਜੇ ਪਰਚਾ ਕੈਂਸਲ ਨਹੀਂ ਹੁੰਦਾ, ਐਦੋਂ ਵੱਡੇ ਇਕੱਠ ਕਰਾਂਗੇ, ਐਦੋਂ ਵੱਡੇ ਭਰਾਵੋ ਅੰਦੋਲਨ ਕਰਾਂਗੇ। ਸਾਰਾ ਜਿੰਨੀਆਂ ਜਥੇਬੰਦੀਆਂ, ਜਿੰਨੀਆਂ ਲੋਕ ਹੈ, ਮਨਿੰਦਰਜੀਤ ਦੇ ਨਾਲ ਹੈ। ਇਸ ਕਰਕੇ ਮਨਿੰਦਰਜੀਤ ਨੂੰ ਦੱਸਣਾ ਚਾਹੁੰਦੇ ਆ, ਬਾਈ ਤੂੰ ਭੁਲੇਖਾ ਨਾ ਮੰਨੀ, ਤੂੰ ਕੱਲਾ ਨਹੀਂ, ਤੂੰ ਸਾਰਿਆਂ ਦਾ ਸਿਰ ਦਾ ਤਾਜ ਆ ਭਰਾਵਾ। ਜਿਹੜੀ ਸਾਡੀ ਕਿਸਾਨੀ ਦੀ ਗੱਲ ਆ, ਦਿੱਲੀ ਵੇਲੇ ਅੰਦੋਲਨ ਤੋਂ ਲੈ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀਆਂ ਸਾਡੇ ਚੈਨਲਾਂ ਨੇ ਪਹੁੰਚਾਈ ਹੈ, ਇਹ ਭਰਾਵੋ ਇਹਨਾਂ ਚੈਨਲਾਂ ਨੂੰ ਵੇਖਣਾ ਨਹੀਂ ਚਾਹੁੰਦੇ ਜਿਹੜੇ ਲੋਕਾਂ ਦੀ ਆਵਾਜ਼ ਨੂੰ ਚੱਕਦੇ ਆ। ਇਹ ਆਪਣੇ ਜਿਵੇਂ ਕਹਿੰਦੇ ਮੋਦੀ ਦਾ ਉਹ ਮੀਡੀਆ ਜਿਹੜਾ ਕੇਂਦਰ ਦਾ, ਅੱਜ ਭਰਾਵੋ ਇਹਨਾਂ ਦਾ ਵੀ ਮੀਡੀਆ ਉਹ ਹੀ ਬਣਾਉਣਾ ਚਾਹੁੰਦੇ ਆ, ਪਰ ਨਹੀਂ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਉਹ ਕਿਸੇ ਦੀ ਵੀ ਭਰਾਵੋ ਕਿਸੇ ਤੋਂ ਵਿਕ ਨਹੀਂ ਸਕਦੇ। ਉਹ ਉਹਨਾਂ ਦੀਆਂ ਜ਼ਮੀਰਾਂ ਜਾਗਦੀਆਂ, ਉਹ ਸਦਾ ਲੋਕਾਂ ਦੀ ਆਵਾਜ਼ ਚੱਕਦੇ ਰਹਿਣਗੇ। ਇਹਨਾਂ ਸ਼ਬਦਾਂ ਦਾ ਸਾਰੇ ਜਿੰਨੇ ਇੱਥੇ ਸਾਥੀ ਪਹੁੰਚੇ ਆ ਧੰਨਵਾਦ ਕਰਦੇ ਆ, ਤੇ ਸਾਡੇ ਲੋਕਾਂ ਨੂੰ, ਸਾਡੇ ਸ਼ਹਿਰ ਵੀਰਾਂ ਨੂੰ ਬੇਨਤੀ ਕਰਦੇ ਆ ਭਰਾਵੋ, ਜੇ ਇੱਥੇ ਮਨਿੰਦਰਜੀਤ ਵਰਗਿਆਂ ਨੂੰ ਸੱਚ ਤੇ ਬੋਲਣ ਵਾਲੇ ਨੂੰ ਦਬਾਇਆ ਜਾ ਸਕਦਾ ਹੈ। ਭਰਾਵੋ, ਸੋਡਾ ਵੀ ਕੁਝ ਨਹੀਂ ਵੱਟਿਆ ਜਾਣਾ। ਇਸ ਕਰਕੇ ਸਾਨੂੰ ਰਲ ਕੇ ਸਾਰਿਆਂ ਨੂੰ ਆਵਾਜ਼ ਚੱਕਣੀ ਚਾਹੀਦੀ ਹੈ। ਧੰਨਵਾਦ ਆ ਸਾਰੇ ਸਾਥੀਆਂ ਦਾ।
ਅੱਜ ਪੂਰੇ ਸ਼ਹਿਰ ਵਿੱਚ ਮਾਰਚ ਕਰਕੇ ਵਿਧਾਇਕ ਐੱਮ ਐੱਲ ਏ ਬਲਕਾਰ ਸਿੱਧੂ ਦੀ ਅਰਥੀ ਸਾੜੀ ਜਾਣੀ ਹੈ, ਪੁਤਲਾ ਸਾੜਿਆ ਜਾਣਾਗਾ, ਕਿਉਂਕਿ ਇਹਨੇ ਨਜਾਇਜ਼ ਪਰਚਾ ਪੱਤਰਕਾਰਾਂ ਦੀ ਆਵਾਜ਼ ਦੱਬਣ ਦੇ ਲਈ ਪਾਇਆ ਗਿਆਗਾ। ਇਸ ਕਰਕੇ ਇਸ ਦਾ ਵਿਰੋਧ ਕਰਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ।
ਨਾਲ ਖੜੀਏ, ਨਾਲ ਦੁਕਾਨਦਾਰ ਭਰਾਵਾਂ ਨੂੰ ਬਹੁਤ ਨਿਮਰਤਾ ਤੇ ਬੇਨਤੀ ਆ, ਭਰਾਵੋ ਆਓ ਆਪਾਂ ਸਾਰੇ ਜਣੇ ਇਕੱਠੇ ਹੋਈਏ, ਆਓ ਇਕੱਠੇ ਹੋਈਏ। ਬਾਈ ਜੀ, ਬਾਈ ਜੀ, ਬਾਈ ਜੀ, ਬੇਨਤੀ ਸੁਣ ਲਓ, ਸਟੇਜ ਤੋਂ ਵਾਰੀ ਵਾਰੀ ਵੀਰ ਜੀ, ਸਟੇਜ ਤੋਂ ਵਾਰੀ ਵਾਰੀ, ਸਟੇਜ ਤੋਂ ਵੀ ਆਪਾਂ ਇਕੱਲੇ ਹਿੰਦੂ ਵਾਲੇ ਪਾਸੇ ਨਾ ਪਈਏ। ਆਪਾਂ ਲੋਕ ਦੋ ਮਿੰਟ ਦੋ ਮਿੰਟ ਬੇਨਤੀ ਆ ਭਰਾਵੋ ਵੀ ਬੀਬੀਆਂ ਮੂਹਰੇ ਲੱਗਣ, ਆਪਣੀਆਂ ਲਾਸ਼ਾਂ ਮੂਹਰੇ ਲੱਗਣ।
ਡਾਕਟਰ ਸਾਹਿਬ, ਕੀ ਹਾਲ ਆ?
ਠੀਕ ਹੈ ਬਾਈ, ਵਧੀਆ ਠੀਕ ਹੈ। ਖੇਤ ਮਜ਼ਦੂਰ ਯੂਨੀਅਨ ਦੇ ਸੂਬਾਈ ਆਗੂ ਸਰਦਾਰ ਲਛਮਣ ਸਿੰਘ ਜੀ ਖੇੜੇ ਵਾਲਾ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਹੁਣ। ਲਛਮਣ ਸਿੰਘ ਜੀ ਖੇੜੇ ਵਾਲਾ, ਖੇਤ ਮਜ਼ਦੂਰ ਜਥੇਬੰਦੀ ਵੱਲੋਂ।
ਮੁਰਦਾਬਾਦ, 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 ਮੁਰਦਾਬਾਦ।
ਆ ਦੇਖ ਲਓ ਬਲਕਾਰ ਸਿੱਧੂ ਦਾ ਪੁਤਲਾ ਜਿਹੜਾ ਫੂਕਿਆ ਜਾਣਾ।
ਮੁਰਦਾਬਾਦ, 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 ਮੁਰਦਾਬਾਦ,
ਆਮ ਆਦਮੀ ਪਾਰਟੀ ਦੇ ਗੁੰਡੇ ਐਮਐਲਏ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਪਹਿਰਾ ਦਿਆਂਗੇ ਠੋਕ ਕੇ,
ਪਹਿਰਾ ਦਿਆਂਗੇ ਠੋਕ ਕੇ।
ਡਾਕਟਰ
ਜ਼ਬਰ ਜ਼ਬਰ ਨਾਲ ਚੱਲਾਂਗੇ,
ਏਕੇ ਦੇ ਨਾਲ ਚੱਲਾਂਗੇ,
ਜ਼ਬਰ ਜ਼ਬਰ ਨਾਲ ਚੱਲਾਂਗੇ,
ਚੱਲਾਂਗੇ।
ਮਨਿੰਦਰ ਜੀ ਸਿੱਧੂ ਦੇ ਪਰਚੇ ਝੂਠੇ ਪਏ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਬੇਸ਼ਰਮੀ ਦੀ ਹੱਦ ਬੰਦ ਕਰੋ, ਬੇਸ਼ਰਮੀ ਦੀ ਹੱਦ ਬੰਦ ਕਰੋ।
ਸਾਡੇ ਸਾਰੇ ਲੋਕਾਂ ਦਾ ਏਕਾ ਜਿੰਦਾਬਾਦ। ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ। ਸੱਚੇ ਲੋਕਾਂ ਨੂੰ ਨੱਪਣ ਵਾਲੀ ਥੋੜੀ ਸਰਕਾਰ ਮੁਰਦਾਬਾਦ। ਲੋਕਾਂ ਦੀ ਗੱਲ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆ ਬਾਈ ਦਾ ਇੰਨੇ ਅੱਕੇ ਪਏ ਆ ਤੇ ਚਪੇੜਾਂ ਦੇ ਛਿੱਤਰ ਮਾਰ ਰਹੇ ਆ ਵਿਧਾਇਕ
ਬਾਈ ਜੀ ਬੁਲਾਰੇ ਜ਼ਰੂਰ ਸੁਣੋ, ਹਫੜਾ ਦਫੜੀ ਨਾ ਮਚਾਓ।
ਬਲਕਾਰ ਸਿੱਧੂ ਦੇ, ਜਿਹਨੇ ਝੂਠਾ ਪਰਚਾ ਸਾਡੇ ਭਰਾ ਪੱਤਰਕਾਰ ਮਨਿੰਦਰ ਸਿੱਧੂ ਦੇ ਪਾਇਆ ਗਾ, ਕਿਉਂਕਿ
ਪੱਤਰਕਾਰ ਭਰਾਵਾਂ ਨੂੰ ਵੀ ਬੇਨਤੀ ਹੈ ਵੀ ਇੱਕ ਜਗ੍ਹਾ ਖੜ ਕੇ ਬਾਈਟ ਕਰ ਲਿਓ। ਇਸ ਤਰ੍ਹਾਂ ਮ- ਜਿਹੜਾ ਤਰੀਕਾਕਾਰ ਠੀਕ ਨਹੀਂ ਹੈ।
ਜੋ ਸੱਚੇ ਪੱਤਰਕਾਰ ਆ, ਇਮਾਨਦਾਰ ਆ, ਉਹਨਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਨੇ।
ਹਾਂਜੀ ਹਾਂਜੀ, ਚੌਂਕ 'ਚ ਪ- ਪੱਤਰਕਾਰ ਭਰਾਵਾਂ ਨੂੰ ਬੇਨਤੀ ਹੈ ਵੀ ਚੌਂਕ 'ਚ ਖੜ ਜਾਓ।
ਮਨਿੰਦਰਜੀਤ ਸਿੱਧੂ ਤੇਰੀ ਸੋਚ ਤੇ, ਮਨਿੰਦਰ ਤੇਰੀ ਸੋਚ ਤੇ, ਮਨਿੰਦਰ ਤੇਰੀ ਸੋਚ ਤੇ। ਲੋਕ ਅਵਾਜ਼ ਟੀਵੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਅਵਾਜ਼ ਟੀਵੀ ਜਿੰਦਾਬਾਦ। ਆਪ ਸਰਕਾਰ ਦੇ ਗੁੰਡੇ ਐਮਐਲਏ ਮੁਰਦਾਬਾਦ, ਆਪ ਸਰਕਾਰ ਦੇ ਗੁੰਡੇ ਐਮਐਲਏ ਮੁਰਦਾਬਾਦ, ਆਪ ਆਪ ਸਰਕਾਰ ਦੇ ਗੁੰਡੇ ਐਮਐਲਏ ਮੁਰਦਾਬਾਦ। ਬਲਕਾਰ ਸਿੱਧੂ ਮੁਰਦਾਬਾਦ, ਬਲਕਾਰ ਸਿੱਧੂ ਮੁਰਦਾਬਾਦ। ਮਨਿੰਦਰ ਤੇ ਝੂਠਾ ਪਰਚਾ ਰੱਦ ਕਰੋ, ਮਨਿੰਦਰ ਤੇ ਝੂਠਾ ਪਰਚਾ ਰੱਦ ਕਰੋ, ਮਨਿੰਦਰ ਤੇ ਝੂਠਾ ਪਰਚਾ ਰੱਦ ਕਰੋ। ਬਲਕਾਰ ਸਿੱਧੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚੱਲੂਗੀ,
ਧੱਕੇਸ਼ਾਹੀ ਚੱਕ ਦਿਆਂਗੇ।
ਰੱਖ ਦਿਆਂਗੇ।
ਧੌਣ ਤੇ ਗੋਡਾ।